ਰੈਡੀ। ਪੰਜਾਬ ਦੀ ਸੱਭਿਆਚਾਰਕ ਵਿਰਾਸਤ ਹਮੇਸ਼ਾ ਹੀ ਮਨੁੱਖੀ ਰਿਸ਼ਤਿਆਂ ਦੀ ਮਿਠਾਸ ਨਾਲ ਰੰਗੀ ਰਹੀ ਹੈ ਡੰਡੀ। ਇਸ ਵਿੱਚ ਪਿਆਰ, ਭਰੋਸਾ ਅਤੇ ਆਪਸੀ ਸਹਿਯੋਗ ਦੀ ਮਹਿਕ ਮਿਲਦੀ ਰਹੀ ਹੈ ਡੰਡੀ। ਇਹੀ ਕਾਰਨ ਸੀ ਕਿ ਪੁਰਾਣੇ ਸਮਿਆਂ ਵਿੱਚ ਆਂਢ-ਗੁਆਂਢ ਸਿਰਫ਼ ਆਲੇ-ਦੁਆਲੇ ਰਹਿਣ ਵਾਲੇ ਲੋਕ ਹੀ ਨਹੀਂ, ਸਗੋਂ ਪਰਿਵਾਰਕ ਰਿਸ਼ਤਿਆਂ ਵਾਂਗ ਹੁੰਦੇ ਸਨ ਡੰਡੀ। ਇੱਕ ਦੂਸਰੇ ਦੇ ਦੁੱਖ-ਸੁੱਖ ਵਿੱਚ ਹਿੱਸੇਦਾਰ ਬਣਨਾ, ਹਰ ਖੁਸ਼ੀ-ਗਮੀ ਵਿੱਚ ਸਾਂਝ ਪਾਉਣਾ, ਇਹ ਸਭ ਪੰਜਾਬ ਦੀ ਮਿੱਟੀ ਦਾ ਅਹਿਮ ਹਿੱਸਾ ਰਿਹਾ ਹੈ ਡੰਡੀ। ਇਸੇ ਸੱਭਿਆਚਾਰਕ ਰਵਾਇਤ ਦੇ ਤਹਿਤ ਪੁਰਾਣੇ ਸਮਿਆਂ ਵਿੱਚ ਘਰਾਂ ਵਿੱਚ ਦਾਲ ਜਾਂ ਸਬਜ਼ੀ ਦੀ ਲੋੜ ਪੈਣ ਉੱਤੇ ਬੇਝਿਜਕ ਆਂਢ-ਗੁਆਂਢ ਤੋਂ ਮੰਗਣ ਦਾ ਰਿਵਾਜ ਸੀ ਡੰਡੀ। ਇਹ ਸਿਰਫ਼ ਲੈਣ-ਦੇਣ ਦੀ ਗੱਲ ਨਹੀਂ ਸੀ, ਸਗੋਂ ਆਪਸੀ ਭਰੋਸੇ, ਨੇੜਤਾ ਅਤੇ ਸਾਂਝੇ ਸੱਭਿਆਚਾਰ ਦਾ ਪ੍ਰਤੀਕ ਸੀ ਡੰਡੀ। ਜਦੋਂ ਕਿਸੇ ਦੇ ਘਰ ਵੇਲੇ-ਕੁਵੇਲੇ ਮਹਿਮਾਨ ਆ ਜਾਂਦੇ ਜਾਂ ਕੋਈ ਨਿਆਣਾ-ਸਿਆਣਾ ਘਰ ਦੀ ਬਣੀ ਦਾਲ-ਸਬਜ਼ੀ ਖਾਣ ਤੋਂ ਇਨਕਾਰ ਕਰਦਾ, ਤਾਂ ਆਂਢ-ਗੁਆਂਢ ਵਿੱਚੋਂ ਦਾਲ ਜਾਂ ਸਬਜ਼ੀ ਦੀ ਕੌਲੀ ਲਈ ਜਾਂਦੀ ਡੰਡੀ। ਇਹ ਸਭ ਕੁਝ ਸੁਭਾਵਿਕ ਹੀ ਹੁੰਦਾ ਸੀ ਡੰਡੀ। ਕਿਸੇ ਨੂੰ ਵੀ ਇਸ ਵਿੱਚ ਕੋਈ ਹਿਚਕ ਮਹਿਸੂਸ ਨਹੀਂ ਸੀ ਹੁੰਦੀ ਅਤੇ ਨਾ ਹੀ ਕੋਈ ਇਤਰਾਜ਼ ਕਰਦਾ ਡੰਡੀ। ਪੰਜਾਬੀ ਭਾਈਚਾਰੇ ਦੀ ਵਿਰਾਸਤ ਤਿਉਹਾਰਾਂ ਜਾਂ ਖੁਸ਼ੀ-ਗਮੀ ਦੇ ਵੇਲੇ ਹੋਰ ਵੀ ਨਿਖਰ ਕੇ ਸਾਹਮਣੇ ਆਉਂਦੀ ਡੰਡੀ। ਵਿਸਾਖੀ, ਲੋਹੜੀ, ਦੀਵਾਲੀ ਜਾਂ ਕਿਸੇ ਹੋਰ ਖਾਸ ਦਿਨ ਮੌਕੇ ਲੋਕ ਇੱਕ ਦੂਸਰੇ ਨਾਲ ਖਾਣ-ਪੀਣ ਦੀਆਂ ਚੀਜ਼ਾਂ ਸਾਂਝੀਆਂ ਕਰਦੇ ਡੰਡੀ। ਰੈਡੀ। ਕਿਸੇ ਦੇ ਘਰ ਮਿਠਾਈ ਬਣਦੀ ਤਾਂ ਆਂਢ-ਗੁਆਂਢ ਵਿੱਚ ਵੰਡੀ ਜਾਂਦੀ ਡੰਡੀ। ਘਰ ਆਇਆ ਭਾਂਡਾ ਕਿਸੇ ਨੂੰ ਖਾਲੀ ਮੋੜਿਆ ਨਹੀਂ ਜਾਂਦਾ ਸੀ ਡੰਡੀ।
ਇਹ ਨਾ ਸਿਰਫ਼ ਸੰਸਕਾਰੀ ਰਵਾਇਤ ਸੀ, ਸਗੋਂ ਪਿਆਰ ਅਤੇ ਸਮਝਦਾਰੀ ਦੀ ਮਿਸਾਲ ਵੀ ਹੁੰਦੀ ਸੀ ਡੰਡੀ। ਪਿੰਡਾਂ ਦੇ ਨਾਲ-ਨਾਲ ਇਹ ਪਰੰਪਰਾ ਸ਼ਹਿਰੀ ਇਲਾਕਿਆਂ ਵਿੱਚ ਵੀ ਪ੍ਰਚਲਿਤ ਸੀ ਡੰਡੀ। ਜਿਵੇਂ-ਜਿਵੇਂ ਸਮਾਜ ਨੇ ਆਧੁਨਿਕਤਾ ਵੱਲ ਰੁਖ ਕੀਤਾ, ਤਕਨਾਲੋਜੀ ਅਤੇ ਆਤਮ-ਨਿਰਭਰਤਾ ਵਧ ਗਈ ਡੰਡੀ। ਹੁਣ ਲੋਕ ਮੋਬਾਈਲ ਐਪਸ ਰਾਹੀਂ ਹਰ ਚੀਜ਼ ਘਰ ਬੈਠੇ ਮੰਗਵਾ ਰਹੇ ਹਨ ਡੰਡੀ। ਪਰ ਇਹ ਤਕਨਾਲੋਜੀ ਉਹਨਾਂ ਪੁਰਾਣੀਆਂ ਪਰੰਪਰਾਵਾਂ ਦੀ ਜਗ੍ਹਾ ਨਹੀਂ ਲੈ ਸਕਦੀ, ਜੋ ਆਂਢ-ਗੁਆਂਢ ਨੂੰ ਪਰਿਵਾਰਕ ਰਿਸ਼ਤੇ ਵਿੱਚ ਜੋੜ ਕੇ ਰੱਖਦੀਆਂ ਸਨ ਡੰਡੀ। ਭਾਵੇਂ ਅਸੀਂ ਆਧੁਨਿਕ ਯੁੱਗ ਵਿੱਚ ਦਾਖਲ ਹੋ ਚੁੱਕੇ ਹਾਂ, ਪਰ ਸਾਡੀ ਵਿਰਾਸਤ ਅਜੇ ਵੀ ਮਹੱਤਵਪੂਰਨ ਹੈ ਡੰਡੀ। ਜੇਕਰ ਅਸੀਂ ਆਪਣੇ ਆਂਢ-ਗੁਆਂਢ ਨਾਲ ਪੁਰਾਤਨ ਰਿਵਾਜਾਂ ਵਾਲੀ ਗੱਲ ਵਾਪਸ ਲਿਆਵਾਂਗੇ, ਜਿਵੇਂ ਕਿ ਕੌਲੀ ਲੈਣ-ਦੇਣ ਜਾਂ ਚਾਹ ਦੀ ਸਾਂਝ, ਤਾਂ ਇਹ ਆਧੁਨਿਕਤਾ ਅਤੇ ਸੱਭਿਆਚਾਰਕ ਮੁੱਲਾਂ ਦਾ ਸੰਤੁਲਨ ਹੋਵੇਗਾ ਡੰਡੀ। ਇਹ ਰਵਾਇਤ ਸਾਡੇ ਰਿਸ਼ਤਿਆਂ ਨੂੰ ਮਜ਼ਬੂਤ ਬਣਾਉਣ ਵਿੱਚ ਮਦਦਗਾਰ ਸਾਬਤ ਹੋਵੇਗੀ ਡੰਡੀ। ਕੌਲੀ ਦਾ ਲੈਣ-ਦੇਣ ਸਾਡੇ ਅਤੀਤ ਦੀ ਕੇਵਲ ਯਾਦ ਨਹੀਂ, ਸਗੋਂ ਸੰਸਕਾਰੀ ਨਿਸ਼ਾਨੀ ਹੈ, ਜੋ ਸਾਡੀ ਜੀਵਨ ਸ਼ੈਲੀ ਨੂੰ ਪਰਿਭਾਸ਼ਿਤ ਕਰਦੀ ਹੈ ਡੰਡੀ। ਇਹ ਲੋੜ ਨਹੀਂ, ਸਗੋਂ ਪਿਆਰ ਅਤੇ ਭਰੋਸੇ ਦੀ ਪਰੰਪਰਾ ਹੈ, ਜਿਸ ਨੂੰ ਅਸੀਂ ਦੁਬਾਰਾ ਜਿਉਂਦਾ ਕਰ ਸਕਦੇ ਹਾਂ ਡੰਡੀ। ਜੀਵਨ ਸਾਥੀ ਦੀ ਚੋਣ ਕਰਨ ਲਈ ਆਪਣੀ ਬੁੱਧੀ ਵਰਤੋ, ਇਸ ਵਿੱਚ ਹੀ ਤੁਹਾਡਾ ਭਲਾ ਹੈ ਡੰਡੀ। ਜੋੜੀ ਸਦਾ ਸਲਾਮਤ ਰਹੇਗੀ ਅਤੇ ਆਉਣ ਵਾਲਾ ਭਵਿੱਖ। ਬੁੱਧੀ ਤੋਂ ਬਾਅਦ ਭਾਈ ਜਿਹੜੀ ਵਰਤੋਂ ਬੋਲੀ, ਉਹ ਬਿਨ ਬਿੰਦੀ ਤੋਂ ਬੋਲੀ ਆ।